ਮੌਕੇ ਤੇ ਜਾ ਕੇ ਜਾਂਚ ਕੀਤੀ ਗਈ ਸੀ, ਉਹਨਾਂ ਨੂੰ ਸੁਣਨ ਦੇ ਵਿੱਚ ਆ ਰਿਹਾ ਸਸਪੈਂਡ ਕਰ ਦਿੱਤਾ ਗਿਆ ਏ। ਉਹਨਾਂ ਤੇ ਇੱਕ ਸੌ ਵੀਹ ਬੀ ਕਿਉਂ ਨਹੀਂ ਲਗਾਈ ਜਾ ਰਹੀ? ਪੁਲਿਸ ਅਧਿਕਾਰੀ ਦੂਜਿਆਂ ਤੇ ਇੱਕ ਸੌ ਵੀਹ ਬੜੀ ਛੇਤੀ ਲਾਉਂਦੇ ਆ ਜੀ, ਬਰਾਬਰ ਦਾ ਦੋਸ਼ੀ ਏ। ਪਰ ਹਾਲੇ ਤੱਕ ਮੈਂ ਕੋਈ ਵੀਡੀਓ ਨਹੀਂ ਜੋ ਦੇਖੀ ਕਿ ਮਾਨ ਸਾਹਿਬ ਦਾ ਬਿਆਨ ਆਇਆ ਹੋਵੇ। ਸਾਡੇ ਪੰਜਾਬ ਦੇ ਵਿੱਚ ਇੱਕ ਬੱਚੀ ਨਾਲ ਇੰਨੀ ਘਿਨਾਉਣੀ ਹਰਕਤ ਹੋ ਜੇ ਤੇ ਮਾਨ ਸਾਹਿਬ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋਣ। ਜਿੰਨਾ ਚਿਰ ਆਪਾਂ ਦੂਸਰੇ ਬੱਚਿਆਂ ਦੇ ਮਾਤਾ ਪਿਤਾ ਬਣ ਕੇ ਰੋਡ ਤੇ ਉਤਰਨ ਲੱਗ ਪਏ, ਇਸ ਚੀਜ਼ ਦਾ ਵਿਰੋਧ ਕਰਨ ਲੱਗ ਪਏ, ਸ਼ਾਇਦ ਐਸੀਆਂ ਘਟਨਾਵਾਂ ਹੋਣੀਆਂ ਬੰਦ ਹੋ ਜਾਣਗੀਆਂ।
ਅੱਜ ਇੱਕ ਤੇਰਾਂ ਸਾਲ ਦੀ ਕੁੜੀ ਦੇ ਨਾਲ ਪੈਂਹਠ ਸਾਲ ਦਾ ਬਜ਼ੁਰਗ ਇਨਸਾਨ ਅਸ਼ਲੀਲ ਹਰਕਤ ਕੀਤੀ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ ਤੇ ਆਪਾਂ ਸੇਫ ਨਹੀਂ ਹੈਗੇ।
ਫਾਂਸੀ ਦੋ, ਫਾਂਸੀ ਦੋ। ਸ਼ਿਵ ਸ਼ਕਤੀ का जाप करेंगे, ਆਪਣੀ ਰੱਖਿਆ ਆਪ ਕਰੇਂਗੇ।
ਜਿਹਦੀ ਧੀ ਉਹਦੀ ਧੀ, ਆਪਣੇ ਬੱਚਿਆਂ ਦੀ ਸਾਨੂੰ ਧੀਆਂ ਪੁੱਤਾਂ ਦੀ ਰੱਖਿਆ ਸਾਨੂੰ ਆਪ ਹੀ ਕਰਨੀ ਪੈਣੀ ਹੈ। ਇਹਨਾਂ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ।
ਤੇ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਉਸ ਧੀ ਨੂੰ, ਉਸ ਪਰਿਵਾਰ ਨੂੰ ਨਿਆਂ ਮਿਲੇ, ਉਸ ਇਨਸਾਨ ਨੂੰ ਉਹ ਕੜੀ ਦੀ ਕੜੀ ਸਜ਼ਾ ਮਿਲੇ।
ਜਿੰਦਾਬਾਦ! ਮਹਿਲਾ ਮੋਰਚਾ ਜਿੰਦਾਬਾਦ! ਮਹਿਲਾ ਮੋਰਚਾ।
ਕਿਉਂਕਿ ਇਹ ਨਾ ਹੋਵੇ ਕਿ ਇੱਕ ਬੱਚੀ ਦੇ ਇਸ ਤੋਂ ਗਵਾ ਚੁੱਕੇ ਆ, ਦੁਬਾਰਾ ਫਿਰ ਇੰਤਜ਼ਾਰ ਕਰੀਏ ਕਿ ਫਿਰ ਕੋਈ ਐਸਾ ਕਾਰੇ ਹੋਵੇ ਤੇ ਅਸੀਂ ਜਾਗੀਏ। ਸਾਨੂੰ ਹੁਣ ਹੀ ਜਾਗਣਾ ਪੈਣਾ। ਜੋ ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਨਸਾਫ ਦਵੋ, ਪਬਲਿਕ ਤੁਹਾਡੇ ਤੋਂ ਇਨਸਾਫ ਦੀ ਮੰਗ ਕਰਦੀ ਆ, ਕਿਉਂਕਿ ਪੰਜਾਬ ਸਰਕਾਰ ਸਾਡੀ ਸਾਨੂੰ ਨਹੀਂ ਲੱਗਦਾ ਜਿਨ੍ਹਾਂ ਦਾ ਹਾਲੇ ਤੱਕ ਬਿਆਨ ਨਹੀਂ ਆਇਆ ਬੱਚੀ ਦੇ ਬਾਰੇ, ਬੱਚੀ ਨੂੰ ਮਿਲ ਨਹੀਂ ਗਏ, ਉਹ ਉਹਨਾਂ ਸਾਨੂੰ ਉਹਨਾਂ ਤੋਂ ਕੋਈ ਇਨਸਾਫ ਮਿਲੇਗਾ। ਰੰਗਲਾ ਪੰਜਾਬ ਦੇ ਸੁਪਨੇ ਦੇਖਣ ਵਾਲੇ ਪੰਜਾਬੀਆਂ ਨੇ ਸੋਚਿਆ ਤੇ ਬਹੁਤ ਕੁਝ ਹੀ ਇੱਕ ਨਵੀਂ ਸਰਕਾਰ ਲਿਆ ਰਹੇ ਆ, ਪੰਜਾਬ ਨਵੇਂ ਤਰੀਕੇ ਤੋਂ ਸਿਰਜੇਗਾ, ਪਰ ਰੰਗਲੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਗਿਆ ਹੈ। ਰੰਗਲੇ ਪੰਜਾਬ ਨੂੰ ਬੱਚਿਆਂ ਦੇ ਖੂਨ ਦਾ ਰੰਗ ਦਿੱਤਾ ਗਿਆ ਹੈ। ਬੜੀ ਆਸ ਸੀ ਇਸ ਸਰਕਾਰ ਤੋਂ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਜਲੰਧਰ ਦੇ ਵਿੱਚ ਇੱਕ ਵੱਡੀ ਹੈਵਾਨੀਅਤ ਹੋਈ ਆ। ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਉਸਦੇ ਗਵਾਂਢੀ ਨੇ, ਜਿਹੜਾ ਕਿ ਜਿਸ ਦੀ ਉਮਰ ਪੈਂਹਠ ਸਾਲ ਸੀ, ਉਸਨੇ ਕੀ ਵੱਡਾ ਜਿਹੜਾ ਕਿ ਦਰਿੰਦਰਾ ਜਿਹੜੀ ਆ ਇੱਕ ਸ਼ਰਮਨਾਕ ਜਿਹੜੀ ਘਟਨਾ ਕੀਤੀ ਆ, ਉਸ ਨੂੰ ਲੈ ਕੇ ਚਾਰੇ ਪਾਸੇ ਇਸ ਦਾ ਵਿਰੋਧ ਕੀਤਾ ਜਾ ਰਿਹਾ। ਅੱਜ ਅੰਮ੍ਰਿਤਸਰ ਵਿੱਚ ਵੀ ਹਿੰਦੂ ਭਾਈਚਾਰੇ ਵਿੱਚ ਦਾ ਜਿਹੜਾ ਵੱਡਾ ਵਿਰੋਧ ਕੀਤਾ ਗਿਆ ਅਤੇ ਕੈਂਡਲ ਮਾਰਚ ਕੱਢਿਆ ਗਿਆ। ਸਾਡੇ ਨਾਲ ਵਿਪਨ ਨਈਅਰ ਜੀ ਨਾਲ ਗੱਲਬਾਤ ਜ਼ਰੂਰ ਕਰਾਂਗੇ। ਵਿਪਨ ਨਾਇਰ ਜੀ, ਬਹੁਤ ਮਾੜੀ ਘਟਨਾ ਹੋਈ ਆ ਜਲੰਧਰ ਵਿੱਚ, ਜਿਹੜੀ ਤੇਰਾਂ ਸਾਲ ਦੀ ਬੱਚੀ ਉਸਦੇ ਗਵਾਂਢੀ ਨੇ ਜਿਹੜੀ ਮਾੜੀ ਹਰਕਤ ਕੀਤੀ ਆ, ਹਰ ਪਾਸੇ ਇਸ ਦਾ ਵਿਰੋਧ ਹੋ ਰਿਹਾ। ਤੁਹਾਡੇ ਵੱਲੋਂ ਅੱਜ ਧੀ ਨੂੰ ਸ਼ਰਧਾਂਜਲੀ ਦਿੱਤੀ ਗਈ ਆ, ਕੈਂਡਲ ਮਾਰਚ ਕੱਢਿਆ ਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਜਿਸ ਬੱਚੀ ਦੀ ਨਿਰਮਾਣ ਹੱਤਿਆ ਕਰ ਦਿੱਤੀ ਗਈ ਆ, ਸਾਰੇ ਪਾਸੇ ਪੰਜਾਬ ਨਹੀਂ ਪੰਜਾਬ ਤੋਂ ਬਾਹਰ ਵੀ ਇਸ ਚੀਜ਼ ਦੀ ਬਹੁਤ ਸ਼ੋਕ ਲਹਿਰ ਚੱਲਦੀ ਪਈ ਆ, ਕਿਉਂਕਿ ਬੱਚੀਆਂ ਸਾਰਿਆਂ ਦੇ ਘਰਾਂ 'ਚ ਆ, ਚਾਹੇ ਕੋਈ ਆਲਾ ਅਧਿਕਾਰੀ ਹੋ ਜਾਂਦਾ, ਚਾਹੇ ਕੋਈ ਲੀਡਰ ਹੋ ਜਾਂਦਾ, ਚਾਹੇ ਕੋਈ ਪੁਲਿਸ ਅਫਸਰ ਹੋ ਜਾਂਦਾ, ਬੱਚੀਆਂ ਹਰ ਘਰ ਦੇ ਵਿੱਚ ਹੈ। ਬੱਚਿਆਂ ਨੂੰ ਕਿਵੇਂ ਸੁਰੱਖਿਅਤ ਰੱਖਣਾ ਇੱਕ ਬਹੁਤ ਵੱਡੀ, ਕਿਉਂਕਿ ਅੱਗੇ ਸ਼ੈਤਾਨ ਜਿਹੜੇ ਹੁੰਦੇ ਸੀ ਨਾ, ਉਹ ਬਾਹਰਲੇ ਪਾਸੇ ਹੁੰਦੇ ਸੀ। ਉਸ ਬੱਚੀ ਦੀ ਗਲਤੀ ਕੀ ਸੀ? ਆਪਣੀ ਸਹੇਲੀ ਨੂੰ ਮਿਲਣ ਉਹਦੇ ਘਰ ਗਈ ਸੀ। ਸਿਰਫ ਇਹੋ ਗਲਤੀ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਸੇ ਦੂਸਰੇ ਦੇ ਘਰ ਵੀ ਨਾ ਭੇਜੀਏ। ਇਹ ਅੱਜ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਏ ਕਿ ਆਪਾਂ ਆਪਣੇ ਬੱਚੇ ਸੁਰੱਖਿਅਤ ਕਿਵੇਂ ਰੱਖ ਸਕਦੇ ਹਾਂ। ਇੱਕ ਨੰਬਰ ਜਿਹੜਾ ਪੁਲਿਸ ਅਧਿਕਾਰੀ, ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਸ਼ਾਇਦ ਉਹ ਬੱਚੀ ਸਾਡੇ ਵਿੱਚ ਅੱਜ ਹੁੰਦੀ ਜੇ ਪੁਲਿਸ ਅਧਿਕਾਰੀਆਂ ਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਈ ਹੁੰਦੀ, ਕਿਉਂਕਿ ਪੁਲਿਸ ਅਧਿਕਾਰੀ ਉਹ ਚਾਰ ਮਰਲੇ ਦਾ ਪਲਾਟ ਆ, ਚਾਰ ਮਰਲੇ ਦੇ ਪਲਾਟ ਵਿੱਚ ਘੁੰਮ ਕੇ, ਚਾਰ ਪਰਲੇ ਪਲਾਟ ਮਕਾਨ ਆ, ਮਕਾਨ ਦੇ ਵਿੱਚ ਘੁੰਮਦੇ ਹੋਏ ਕਹਿੰਦੇ ਜੀ ਇੱਥੇ ਸਾਨੂੰ ਕੁਝ ਵੀ ਨਹੀਂ ਮਿਲਿਆ। ਤੇ ਦੱਸਣ ਵਾਲਿਆਂ ਦੇ ਮੁਤਾਬਕ, ਕਿਉਂਕਿ ਅਸੀਂ ਉੱਥੇ ਤੇ ਹੈ ਨਹੀਂ, ਉਹਨਾਂ ਕਿਹਾ ਵੀ ਉਹਨਾਂ ਕੋਲੋਂ ਚਾਹ ਪੀ ਕੇ ਵੀ ਆਏ ਆ। ਜਦ ਉਸ ਤੋਂ ਬਾਅਦ ਉਸ ਲੋਕਾਂ ਨੇ ਘਰਾਂ ਦੇ ਵਿੱਚ ਜਾ ਕੇ ਉਸ ਘਰ ਦੇ ਵਿੱਚ ਤਲਾਸ਼ੀ ਲਈ ਗਈ ਤੇ ਬੱਚੀ ਦੀ ਲਾਸ਼ ਮਿਲੀ, ਜਿਹੜੀ ਕਿ ਬਹੁਤ ਹੀ ਗਲਤ ਗੱਲ ਆ। ਉਸ ਸਮੇਂ ਲੋਕਾਂ ਨੇ ਆਪਣਾ ਆਕਰੋਸ਼ ਦਿਖਾਉਂਦੇ ਹੋਏ ਉਹਨਾਂ ਮਾਰਪੀਟ ਕੀਤੀ ਗਈ। ਪਰ ਕੱਲ੍ਹ ਨਾ ਇੱਕ ਮੈਂ ਵੀਡੀਓ ਦੇਖ ਰਿਹਾ ਸੀ ਕਿ ਪੰਜਾਬ ਪੁਲਿਸ ਵਾਲੇ ਜਦੋਂ ਉਹਨੂੰ ਲੈ ਰਹੇ ਸੀ ਨਾ, ਉਹਦੇ ਹੱਥ ਕੜੀ ਆਇਆ ਤੇ ਉਹਨੂੰ ਬੜੇ ਪਿਆਰ ਨਾਲ ਲੈ ਕੇ ਜਾਇਆ ਜਾ ਸੀ। ਜਿਹੜੇ ਐਸੀ ਕਾਨੂੰਨੀ ਜਿਹਨੇ ਹਰਕਤ ਕੀਤੀ ਆ, ਕਿ ਇਸ ਤਰ੍ਹਾਂ ਦਾ ਵਿਵਹਾਰ ਉਹਨੂੰ ਸ਼ੋਭਾ ਦਿੰਦਾ ਏ? ਦੂਸਰੀ, ਜਿਹੜੇ ਪੁਲਿਸ ਅਫਸਰਾਂ ਨੇ ਮੌਕੇ ਤੇ ਜਾ ਕੇ ਜਾਂਚ ਕੀਤੀ ਗਈ ਸੀ, ਉਹਨਾਂ ਨੂੰ ਸੁਣਨ ਦੇ ਵਿੱਚ ਆ ਰਿਹਾ ਸਸਪੈਂਡ ਕਰ ਦਿੱਤਾ ਗਿਆ ਏ, ਉਹਨਾਂ ਤੇ ਇੱਕ ਸੌ ਵੀਹ ਬੀ ਕਿਉਂ ਨਹੀਂ ਲਗਾਈ ਜਾ ਰਹੀ? ਪੁਲਿਸ ਅਧਿਕਾਰੀ ਦੂਜਿਆਂ ਤੇ ਇੱਕ ਸੌ ਵੀਹ ਬੜੀ ਛੇਤੀ ਲਾਉਂਦੇ ਆ ਜੀ, ਬਰਾਬਰ ਦਾ ਦੋਸ਼ੀ ਏ। ਹੁਣ ਨਵੇਂ ਕਾਨੂੰਨ ਆ ਗਏ, ਮੈਨੂੰ ਉਹਦੀ ਧਾਰਾ ਨਹੀਂ ਜੋ ਪਤਾ, ਪਰ ਜਿਹੜੀ ਪਹਿਲੇ ਇੱਕ ਸੌ ਵੀਹ ਵੀ ਲੱਗਦੀ ਸੀ, ਉਹ ਬਰਾਬਰ ਦਾ ਦੋਸ਼ੀ ਪੰਜਾਬ ਪੁਲਿਸ ਤੇ ਲੱਗਣੀ ਚਾਹੀਦੀ ਏ। ਸਿਰਫ ਸਸਪੈਂਡ ਕਰਨਾ ਇਸ ਚੀਜ਼ ਦਾ ਹੱਲ ਨਹੀਂ ਆ, ਕਿਉਂਕਿ ਜੇ ਉਹਨੂੰ ਆਪਾਂ ਸਸਪੈਂਡ ਕਰ ਦਿੱਤਾ ਜਾਂਦਾ ਏ ਤੇ ਥੋੜੀ ਦੇਰ ਬਾਅਦ ਅਫਸਰਾਂ ਦੇ ਪੈਰੀ ਪੈ ਕੇ ਜਾਂ ਕੋਈ ਨਾ ਕੋਈ ਸ਼ਿਕਾਇਤ ਕਰਕੇ ਉਹ ਫਿਰ ਬਹਾਲ ਹੋ ਸਕਦਾ ਏ। ਇੱਕ ਸੌ ਵੀਹ ਵੀ ਲਾ ਕੇ ਬਰਾਬਰ ਦਾ ਦੋਸ਼ੀ ਮੰਨਣਾ ਚਾਹੀਦਾ ਏ, ਕਿਉਂ ਜੇ ਪੁਲਿਸ ਆਪਣੀ ਸਹੀ ਤਰੀਕੇ ਦੇ ਨਾਲ ਡਿਊਟੀ ਕਰੇ ਤੇ ਕਦੀ ਸ਼ਾਇਦ ਸਾਨੂੰ ਐਸਾ ਟਾਈਮ ਦੇਖਣਾ ਨਹੀਂ ਪਵੇਗਾ। ਪੰਜਾਬ ਸਰਕਾਰ ਪੰਜਾਬ ਨੂੰ ਸਾਂਭਣ ਦੇ ਵਿੱਚ ਵਿਫਲ ਲੱਗਦੀ ਪਈ ਆ। ਪੰਜਾਬ ਸਰਕਾਰ ਦਾ ਬਿਆਨ ਆਉਣਾ ਚਾਹੀਦਾ, ਭਗਵੰਤ ਮਾਨ ਸਾਹਿਬ ਉਹਦੇ ਘਰ ਜਾਣੇ ਚਾਹੀਦੇ, ਪਰ ਹਾਲੇ ਤੱਕ ਮੈਂ ਕੋਈ ਵੀਡੀਓ ਨਹੀਂ ਜੋ ਦੇਖੀ ਕਿ ਮਾਨ ਸਾਹਿਬ ਦਾ ਬਿਆਨ ਆਇਆ ਹੋਵੇ। ਸਾਡੇ ਪੰਜਾਬ ਦੇ ਵਿੱਚ ਇੱਕ ਬੱਚੀ ਨਾਲ ਇੰਨੀ ਘਿਨਾਉਣੀ ਹਰਕਤ ਹੋ ਜੇ ਤੇ ਮਾਨ ਸਾਹਿਬ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋਣ, ਇੱਕ ਬਿਆਨ ਨਾ ਆਇਆ ਹੋਵੇ, ਇਸ ਬੱਚੀ ਦੇ ਘਰ ਨਾ ਗਏ ਹੋਣ, ਬੜੀ ਸ਼ਰਮਨਾਕ ਘਟਨਾ ਭਾਜੀ ਇਹ।
ਅਸੀਂ ਦੇਖਿਆ ਵਿਪਨ ਜੀ, ਜਿਵੇਂ ਹਰ ਕੋਈ ਮਾਂ, ਹਰ ਕੋਈ ਬੱਚਿਆਂ ਵਾਲਾ ਵਾ, ਅਸੀਂ ਦੇਖਿਆ ਵੀ ਮਾਂ-ਬਾਪ ਦਾ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਬੜਾ ਹਿਰਦਾ ਵਲੂੰਧਰਿਆ ਗਿਆ ਵਾ ਅਤੇ ਬੜੀ ਦੁਖਦਾਈ ਘਟਨਾ ਵਾ। ਹਰ ਪਾਸੇ ਇਸ ਦਾ ਵਿਰੋਧ ਹੋ ਰਿਹਾ, ਹਰ ਪਾਸੇ ਇਹੋ ਕਹਿ ਰਹੇ ਨੇ ਵੀ ਆਪਣੇ ਬੱਚਿਆਂ ਨੂੰ ਸੇਵ ਕਰੋ, ਪਰ ਸਾਡੇ ਬੱਚੇ ਸਾਡੇ ਗੁਆਂਢ ਵਿੱਚ, ਸਾਡੇ ਘਰਾਂ ਵਿੱਚ ਸੇਵ ਨਹੀਂ ਆ।
ਇੱਕ ਬਿਲਕੁਲ ਗੁਆਂਢੀ ਜਿਹੜਾ ਸੀ, ਐਡਾ ਵੱਡਾ ਉਹਨੇ ਦਰਦਨਾਕ ਜਿਹੜਾ ਹਾਦਸਾ ਕਰ ਦਿੱਤਾ ਗਿਆ ਅਤੇ ਹੈਵਾਨੀਅਤ ਜਿਹੜੀ ਕਰ ਦਿੱਤੀ ਗਈ ਆ, ਉਹ ਕਿੰਨਾ ਜਿਹੜੀ ਬੱਚੀ ਤੜਫੀ ਹੋਊਗੀ, ਕਿਸ ਤਰ੍ਹਾਂ ਉਹਨੇ ਆਪਣੀ ਜਾਨ ਬਚਾਈ ਹੋਊਗੀ। ਅਤੇ ਇਹ ਵੀ ਪਤਾ ਲੱਗ ਰਿਹਾ ਵੀ ਉੱਥੇ ਇੱਕ ਵੱਡਾ ਲਿਫਾਫਾ ਰੱਖਿਆ ਗਿਆ ਸੀ, ਵੱਡਾ ਬੈਗ ਰੱਖਿਆ ਗਿਆ ਸੀ ਅਤੇ ਉਸ ਡੈੱਡ ਬੋਡੀ ਨੂੰ ਪਾ ਕੇ ਉਹਨੇ ਲਾਸ਼ ਨੂੰ ਖੁਰਦ-ਬੁਰਦ ਵੀ ਜਾ ਕੇ ਕਰਨਾ ਸੀ। ਪਰ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਪੁਲਿਸ ਵਾਲੇ ਗਏ, ਉਹਨਾਂ ਘਰੇ ਚਾਹ ਪੀ ਕੇ ਆਏ, ਉਹਨੂੰ ਚਾਰ ਮਰਲਿਆਂ ਚੋਂ ਉਹਨੂੰ ਡੈੱਡ ਬੋਡੀ ਨਹੀਂ ਲੱਭੀ। ਕਿੰਨੀ ਸ਼ਰਮ ਵਾਲੀ ਗੱਲ ਹੈ ਜਿਹੜੀ ਪੁਲਿਸ ਵਾਲਿਆਂ ਨੇ ਹੱਦ ਕੀਤੀ ਇੱਥੇ।
ਭਾਈ ਦੇਖੋ ਵੀ ਜਿੱਦਾਂ ਦੀ ਬੱਚੀ ਚਲ ਗਈ, ਉਹਨਾਂ ਦਾ ਪਰਿਵਾਰ ਦਾ ਰੋ ਰੋ ਬੁਰਾ ਹਾਲ ਏ। ਕੀ ਬੀਤੀ ਰਹੇਗੀ ਉਹਨਾਂ ਪਰਿਵਾਰ ਤੇ ਜਿਨ੍ਹਾਂ ਨੂੰ ਪਤਾ ਲੱਗਿਆ ਕਿ ਵੀ ਸਾਡੀ ਬੱਚੀ ਇੰਨਾ ਇੰਨੀ ਹੈਵਾਨੀਅਤ ਨਾਲ ਉਹਨੂੰ ਟਿਕਾਣੇ ਲਗਾ ਦਿੱਤਾ ਗਿਆ ਹੈ, ਉਹਨੂੰ ਮਾਰ ਦਿੱਤਾ ਗਿਆ ਹੈ। ਬਹੁਤ ਹੀ ਸ਼ਰਮਨਾਕ ਘਟਨਾ ਸੀ। ਸਾਰੇ ਪੰਜਾਬ ਦੇ ਵਿੱਚ ਸ਼ੋਕ ਦੀ ਲਹਿਰ ਚੱਲ ਰਹੀ ਸੀ। ਜਿਹੜੇ ਪੰਜਾਬ ਪੁਲਿਸ ਵਾਲੇ ਉੱਥੇ ਮੌਕੇ ਤੋਂ ਹੋ ਕੇ ਆਏ ਆ, ਸ਼ਾਇਦ ਉਹਨਾਂ ਦੀ ਆਪਸੀ ਕੋਈ ਨਾ ਕੁਝ, ਕਿਉਂਕਿ ਕਲੀਅਰ ਨਹੀਂ ਕਰ ਸਕਦੇ ਜਿੰਨਾ ਚਿਰ ਸਾਡੇ ਕੋਲ ਸਬੂਤ ਨਹੀਂ ਆ। ਸ਼ਾਇਦ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਆਰੋਪੀ ਨੇ ਇਹ ਸੋਚਿਆ ਹੋਵੇਗਾ ਕਿ ਇਸ ਲਾਸ਼ ਨੂੰ ਮੈਂ ਕਿਤੇ ਨਾ ਕਿਤੇ ਖੁਰਦ-ਬੁਰਦ ਕਰ ਦੇਵਾਂਗਾ, ਪਰ ਉਹਨਾਂ ਮੁਹੱਲਾ ਨਿਵਾਸੀਆਂ ਨੂੰ ਸਲੂਟ ਏ ਜਿਨ੍ਹਾਂ ਨੇ ਦਲੇਰੀ ਦਿਖਾਉਂਦੇ ਹੋਏ ਘਰ ਦੇ ਵਿੱਚ ਐਂਟਰ ਹੋ ਕੇ ਲਾਸ਼ ਲੱਭੀ। ਸੋ ਇੱਕ ਦੂਜੇ ਨੂੰ ਸਾਨੂੰ ਜਾਗਰਤ ਹੋਣਾ ਪੈਣਾ, ਇਲਾਕਾ ਨਿਵਾਸੀਆਂ ਨੂੰ ਜਾਗਰਤ ਹੋਣਾ ਪੈਣਾ ਵਾ, ਇੱਕ ਦੂਜੇ ਦਾ ਸਾਥ ਸਾਨੂੰ ਦੇਣਾ ਪੈਣਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸੁਰੱਖਿਅਤ ਰਹਿਣ, ਸਾਨੂੰ ਇੱਕ ਦੂਸਰੇ ਦਾ ਸਾਥ ਦੇਣਾ ਪੈਣਾ। ਜੋ ਇਲਾਕਾ ਨਿਵਾਸੀ, ਮੁਹੱਲਾ ਨਿਵਾਸੀ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਜਿਹੜੀਆਂ ਵੀਡੀਓ ਦੇਖਣ ਦੇ ਵਿੱਚ ਆਈਆਂ, ਘਰ ਦੇ ਵਿੱਚ ਜਾ ਕੇ ਲਾਸ਼ ਵੀ ਲੱਭੀ ਆ ਤੇ ਉਹਦੀ ਕੁੱਟ ਮਾਰ ਵੀ ਕੀਤੀ, ਆਪਣਾ ਗੁੱਸਾ ਜ਼ਾਹਿਰ ਵੀ ਕੀਤਾ। ਜੋ ਇਹ ਚੀਜ਼ ਧਿਆਨ ਦੇਣ ਯੋਗ ਆ ਕਿ ਇਲਾਕਾ ਨਿਵਾਸੀਆਂ ਨੇ ਜੋ ਕੁਝ ਉੱਥੇ ਕੀਤਾ, ਇੱਕ ਇਨਸਾਨ ਨੂੰ, ਸਾਡੇ ਸਮਾਜ ਨੂੰ ਆਪਸ ਦੇ ਵਿੱਚ ਰਹਿਣ ਦੇ ਲਈ, ਆਪਸ ਵਿੱਚ ਚੱਲਣ ਦੇ ਲਈ ਬਹੁਤ ਕੁਝ ਜ਼ਰੂਰੀ ਆ, ਕਿਉਂਕਿ ਕਿੰਨੀ ਦੇਰ ਸਰਕਾਰਾਂ ਦੇ ਆਸਰੇ ਬੈਠੇ ਰਵਾਂਗੇ, ਕਿੰਨੀ ਦੇਰ ਪੁਲਿਸ ਪ੍ਰਸ਼ਾਸਨ ਦੇ ਆਸਰੇ ਬੈਠੇ ਰਵਾਂਗੇ? ਇਹ ਚੀਜ਼ਾਂ ਸਾਨੂੰ ਹੀ ਸਮਾਜ ਨੂੰ ਅੱਗੇ ਆਉਣਾ ਪੈਣਾ। ਜੋ ਸਮਾਜ ਦੇ ਵਿੱਚ ਮੈਂ ਵੀ ਰਹਿੰਦਾ, ਤੁਸੀਂ ਵੀ ਰਹਿੰਦੇ ਜੋ, ਪੁਲਿਸ ਅਧਿਕਾਰੀ ਵੀ ਰਹਿੰਦੇ ਆ, ਇਹ ਸਾਰਾ ਹੀ ਸਾਡਾ ਸਮਾਜ ਆ। ਸਾਡੇ ਸਮਾਜ ਨੂੰ ਜਾਗਰਤ ਹੋਣਾ ਪੈਣਾ, ਜੋ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਦੀ ਹਿਫਾਜ਼ਤ ਕਰਨ ਵਾਸਤੇ ਇੱਕ ਦੂਸਰੇ ਦਾ ਸਾਥ ਦੇਣਾ ਪੈਣਾ। ਜੋ ਜੇ ਗਲੀ ਮੁਹੱਲੇ ਦੇ ਵਿੱਚ ਕੋਈ ਸਾਡੀ ਬੱਚੀ ਨੂੰ ਜਾਂ ਕਿਸੇ ਦੀ ਬੱਚੀ ਨੂੰ ਛੇੜਦਾ ਵਾ, ਸਾਡਾ ਪਹਿਲਾ ਫਰਜ਼ ਬਣਦਾ ਏ ਕਿ ਆਪਣੇ ਸਮਾਜ ਨੂੰ ਅੱਗੇ ਲਿਆਉਂਦੇ ਹੋਏ, ਆਪਣਾ ਸਮਾਜ ਦੇ ਸਹੀ ਨਾਗਰਿਕ ਕਰਦੇ ਹੋਈਏ ਉਸ ਦਾ ਵਿਰੋਧ ਕੀਤਾ ਜਾਵੇ। ਜਿਹੜਾ ਬੱਚੀ ਸਾਡੀ ਨੂੰ ਛੇੜ ਰਿਹਾ ਜਾਂ ਕਿਸੇ ਦੀ ਬੱਚੀ ਨੂੰ ਵੀ ਛੇੜ ਰਿਹਾ ਵਾ, ਜਿੰਨਾ ਚਿਰ ਆਪਾਂ ਦੂਸਰੇ ਬੱਚੇ ਦੇ ਮਾਤਾ ਪਿਤਾ ਬਣ ਕੇ ਰੋਡ ਤੇ ਉਤਰਨ ਲੱਗ ਪਏ, ਇਸ ਚੀਜ਼ ਦਾ ਵਿਰੋਧ ਕਰਨ ਲੱਗ ਪਏ, ਸ਼ਾਇਦ ਐਸੀਆਂ ਘਟਨਾਵਾਂ ਹੋਣੀਆਂ ਬੰਦ ਹੋ ਜਾਣਗੀਆਂ।
ਵਿਪਨ ਜੀ, ਇਹ ਵੀ ਗੱਲ ਸਾਹਮਣੇ ਵੇਖਣ ਚਾਹੀਏ ਵੀ ਕਹਿੰਦੇ ਪਹਿਲੇ ਕੁਝ ਦਿਨ ਪਹਿਲਾਂ ਉਹਨੇ ਵੀ ਜਿਹੜੀ ਆ ਆਪਣੀ ਬੱਚੀ ਨਾਲ ਕਹਿੰਦੇ ਇੱਕ ਪਹਿਲੋਂ ਜਿਹੜੀ ਘਟਨਾ ਜਿਹੜੀ ਵਾਪਰੀ ਗਈ ਆ ਇਸ ਤਰ੍ਹਾਂ, ਤੇ ਕਹਿੰਦੇ ਗੱਲ ਜਿਹੜੀ ਆ ਸ਼ਾਂਤ ਕਰ ਦਿੱਤੀ ਗਈ ਸੀ। ਤੇ ਇਹ ਵੀ ਵੇਖਣ ਨੂੰ ਮਿਲਿਆ ਵੀ ਜਿਹੜਾ ਇਹ ਜਿਹੜਾ ਸ਼ਖਸ ਆ, ਜਿਹੜਾ ਇਹ ਸਕੂਲ ਵੈਨ ਚਲਾਉਂਦਾ ਵਾ, ਕਿ ਲੱਗਦਾ ਨਹੀਂ ਇੱਥੇ ਬੱਚੇ ਜਿਹੜੇ ਨੇ ਇਹਦੇ ਵਿੱਚ ਸੇਫ ਨਹੀਂ ਹੁੰਦੇ? ਅਸੀਂ ਦੇਖਿਆ ਸਕੂਲਾਂ ਵਿੱਚ ਅਸੀਂ ਬੱਚੇ ਭੇਜ ਦਿੰਦੇ ਨੇ, ਪਰ ਮਾਂ ਪਿਓ ਦਾ ਹਮੇਸ਼ਾ ਧਿਆਨ ਰਹਿੰਦਾ ਵੀ ਜੇਕਰ ਸਕੂਲ ਵੈਨ ਵਾਲਾ ਇਸ ਤਰ੍ਹਾਂ ਦੀ ਘਟਨਾ ਕਰ ਸਕਦਾ ਵਾ ਤੇ ਬੱਚੇ ਫਿਰ ਸੇਫ ਕਿੱਥੇ ਰਹਿਣਗੇ? ਕਿਉਂਕਿ ਸਕੂਲ ਤੋਂ ਬਾਅਦ ਬੱਚੇ ਜਿਹੜੇ ਵੈਨਾਂ 'ਚ ਆਉਂਦੇ ਨੇ, ਲੈ ਕੇ ਜਾਂਦੇ ਨੇ। ਕੀ ਲੱਗਦਾ ਨਹੀਂ ਬੜਾ ਧਿਆਨ ਰੱਖਣਾ ਪਊਗਾ ਮਾਂ ਪਿਓ ਨੂੰ, ਹੋਰ ਜਿਹੜਾ ਪੁਖਤਾ ਜਿਹੜੀਆਂ ਨੇ ਇੰਤਜ਼ਾਮ ਕੀ ਕਰਨੇ ਪੈਣਗੇ ਮਾਂ ਪਿਓ ਨੂੰ?
ਸਭ ਤੋਂ ਪਹਿਲੇ ਵੱਡੀ ਗੱਲ ਇਹ ਕਹੀ ਜਾਂਦੀ ਕਿ ਜੇ ਉਸ ਵਿਅਕਤੀ ਨੇ ਪਹਿਲੇ ਕੋਈ ਐਸਾ ਕਾਰਜ ਕੀਤਾ ਸੀ, ਤੇ ਸਮਾਜਿਕ ਤੌਰ ਤੇ ਐਸੇ ਵਿਅਕਤੀ ਦਾ ਬਹਿਸ਼ਕਾਰ ਕਰਨਾ ਚਾਹੀਦਾ। ਮੈਂ ਤੁਹਾਨੂੰ ਪਹਿਲੇ ਕਹਿ ਚੁੱਕਿਆ ਵੀ ਐਸੇ ਵਿਅਕਤੀ ਦਾ ਕਦੀ ਵੀ ਸਾਨੂੰ ਸਾਥ ਨਹੀਂ ਦੇਣਾ ਚਾਹੀਦਾ, ਚਾਹੇ ਲੀਡਰ ਆ, ਪ੍ਰੈਸ ਰਿਪੋਰਟਰ ਆ, ਪੁਲਿਸ ਵਾਲੇ ਆ। ਸਾਡਾ ਫਰਜ਼ ਇਹੋ ਬਣਦਾ, ਜੇ ਕੋਈ ਸਮਾਜ ਦੇ ਵਿੱਚ ਐਸਾ ਵਿਅਕਤੀ ਸਾਨੂੰ ਨਜ਼ਰ ਆਉਂਦਾ ਹੈ, ਉਸ ਵਿਅਕਤੀ ਦਾ ਸਮਾਜਿਕ ਤੌਰ ਤੇ ਬਹਿਸ਼ਕਾਰ ਕਰੀਏ, ਤਾਂ ਜੋ ਉਸ ਵਿਅਕਤੀ ਨੂੰ ਅਕਲ ਆ ਜਾਏ, ਵੀ ਪਤਾ ਲੱਗ ਜੇ ਜੋ ਮੈਂ ਕਾਰਜ ਕਰ ਰਿਹਾ ਵਾਂ ਉਸ ਕਾਰਜ ਦੇ ਨਾਲ ਮੇਰੇ ਜੀਵਨ ਦੇ ਵਿੱਚ ਕਿੰਨਾ ਨੁਕਸਾਨ ਹੋਵੇਗਾ। ਸਾਨੂੰ ਕੋਈ ਐਸਾ ਵਿਅਕਤੀ ਮਿਲਦਾ ਏ ਜਿਹੜਾ ਜੀਵਨ ਦੇ ਵਿੱਚ ਐਸਾ ਕਾਰਜ ਕਰਦਾ ਏ, ਸਮਾਜਿਕ ਤੌਰ ਤੇ ਉਹਦਾ ਬਹਿਸ਼ਕਾਰ ਕਰੀਏ। ਬਾਰ-ਬਾਰ ਜਿਹੜੇ ਸਕੂਲ ਵੈਨਾਂ ਦੇ ਜਿਹੜੇ ਬੱਚੇ ਰੱਖੇ ਗਏ ਆ, ਉਹਨਾਂ ਦਾ ਪਿਛੋਕੜ ਦੇਖਣਾ ਚਾਹੀਦਾ ਵਾ ਵੀ ਇਹਨਾਂ ਦੇ ਪਿਛੋਕੜ ਕੀ ਆ, ਕੀ ਕੋਈ ਅਪਰਾਧੀ ਤੇ ਨਹੀਂ ਰਹਿ ਚੁੱਕੇ, ਕੀ ਕੋਈ ਗਲਤ ਕੰਮ ਤੇ ਨਹੀਂ ਕੀਤਾ। ਕਿ ਇਹ ਸਕੂਲ ਵਾਲਿਆਂ ਦਾ ਫਰਜ਼ ਬਣਦਾ, ਮਾਂ ਪਿਓ ਦਾ ਵੀ ਫਰਜ਼ ਬਣਦਾ ਜੋ ਵੀ ਜਿਹੜੀ ਗੱਡੀ ਦੇ ਵਿੱਚ ਸਾਡੇ ਬੱਚੇ ਜਾ ਰਹੇ ਆ, ਉਹਨਾਂ ਗੱਡੀ ਦਾ ਡਰਾਈਵਰ ਕਿਸ ਤਰ੍ਹਾਂ ਦਾ ਵਾ, ਉਹਦਾ ਕੰਡਕਟਰ ਕਿਸ ਤਰ੍ਹਾਂ ਦਾ ਵਾ। ਤੇ ਬੱਚਿਆਂ ਨੂੰ ਵੀ, ਜਿਹੜੇ ਸਾਡੀ ਛੋਟੀਆਂ ਬੱਚੀਆਂ ਵਾ, ਸਾਨੂੰ ਅਵੇਅਰ ਕਰਨਾ ਪਏਗਾ ਬੈਡ ਟੱਚ ਕੀ ਆ, ਗੁੱਡ ਟੱਚ ਕੀ ਆ, ਕਿਸ ਤਰ੍ਹਾਂ ਦੇ ਨਾਲ ਟੱਚ ਦੇ ਨਾਲ ਤੁਹਾਨੂੰ ਮੁਸ਼ਕਲ ਆਉਂਦੀ ਆ, ਕਿਹੜੇ ਟੱਚ ਤੇ ਤੁਸੀਂ ਸ਼ਿਕਾਇਤ ਕਰਨੀ ਹੈ ਤੇ ਕਿਹੜੇ ਨਹੀਂ ਕਰਨੀ। ਇਹ ਸਾਡਾ ਹੁਣ ਫਰਜ਼ ਬਣਦਾ ਹੈ ਅਸੀਂ ਆਪਣੇ ਬੱਚਿਆਂ ਨੂੰ ਜਾਗਰਤ ਕਰੀਏ ਤੇ ਜਿਹੜੇ ਬੱਚੇ ਸਾਡੀ ਗੱਡੀਆਂ ਲੈ ਕੇ ਜਾ ਰਹੇ ਆ, ਗੱਡੀਆਂ ਦੇ ਡਰਾਈਵਰ ਆ, ਕੰਡਕਟਰ ਆ, ਉਹਨਾਂ ਦਾ ਪਿਛੋਕੜ ਜ਼ਰੂਰ ਚੈੱਕ ਕਰੀਏ, ਕਿਉਂਕਿ ਇਹ ਨਾ ਹੋਵੇ ਕਿ ਇੱਕ ਬੱਚੀ ਦੇ ਇਸ ਤੋਂ ਗਵਾ ਚੁੱਕੇ ਆ, ਦੁਬਾਰਾ ਫਿਰ ਇੰਤਜ਼ਾਰ ਕਰੀਏ ਕਿ ਫਿਰ ਕੋਈ ਐਸਾ ਕਾਰੇ ਹੋਵੇ ਤੇ ਅਸੀਂ ਜਾਗੀਏ। ਸਾਨੂੰ ਹੁਣ ਹੀ ਜਾਗਣਾ ਪੈਣਾ ਜੋ ਸਮਾਂ ਲੰਘਿਆ ਨਹੀਂ, ਜੋ ਸਮਾਂ ਖਤਮ ਨਹੀਂ ਹੋਇਆ, ਜੋ ਐਸੇ ਸ਼ੈਤਾਨ ਹਲੇ ਦੁਨੀਆ ਤੋਂ ਖਤਮ ਨਹੀਂ ਹੋਏ, ਜੋ ਪਤਾ ਨਹੀਂ ਕਿੰਨੇ ਸ਼ੈਤਾਨ ਸਾਡੇ ਆਸੇ-ਪਾਸੇ ਲਾਗੇ ਚਾਗੇ ਘੁੰਮਦੇ ਪਏ ਆ। ਸਾਡਾ ਫਰਜ਼ ਬਣਦਾ ਹੈ ਉਹਨਾਂ ਸ਼ੈਤਾਨਾਂ ਦਾ ਸਾਹਮਣੇ ਲਿਆਈਏ, ਉਹਨਾਂ ਸ਼ੈਤਾਨਾਂ ਨੂੰ ਸਮਾਜਿਕ ਬਹਿਸ਼ਕਾਰ ਕਰੀਏ, ਉਹਨਾਂ ਸ਼ੈਤਾਨਾਂ ਨੂੰ ਪਬਲਿਕ ਦੇ ਸਾਹਮਣੇ ਨੰਗਾ ਕਰੀਏ ਕਿ ਇਹ ਉਹ ਲੋਕ ਆ ਜਿਹੜੇ ਲੋਕ ਦ.ਰਿੰਦ.ਗੀ ਵਿਖਾ ਸਕਦੇ ਆ, ਜਿਹੜੇ ਲੋਕ ਗਲਤ ਕੰਮ ਕਰ ਸਕਦੇ ਆ, ਜਿਨ੍ਹਾਂ ਦਾ ਪਿਛੋਕੜ ਪਹਿਲੇ ਵੀ ਕੋਈ ਗਲਤ ਰਿਹਾ ਏ। ਸਮਾਜਿਕ ਰੂਪ ਦੇ ਵਿੱਚ ਬਹਿਸ਼ਕਾਰ ਕਰੀਏ ਤੇ ਆਪਣੇ ਸਮਾਜ ਨੂੰ ਜਾਗਰਤ ਕਰੀਏ।
ਮੈਨੂੰ ਇਸ ਵੀ ਕਾਨੂੰਨ ਦੀ ਗੱਲ ਕਰੀਏ ਅਸੀਂ ਤੇ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਇਹ ਘਟਨਾ ਵਿਪਨ ਜੀ ਪਹਿਲੀ ਨਹੀਂ ਹੈਗੀ, ਪਹਿਲੀ ਇਸ ਤਰ੍ਹਾਂ ਦੀ ਘਟਨਾ ਵਾਪਰੀਆਂ ਨੇ। ਬੜਾ ਜਿਹੜਾ ਦੁੱਖ ਸਾਡਾ ਹੁੰਦਾ, ਜਿਹੜਾ ਸਾਡਾ ਦੁੱਖ ਲੱਗਦਾ ਚੀਜ਼ ਨੂੰ ਲੈ ਕੇ ਵੀ ਹਜੇ ਕਾਨੂੰਨ ਵਿਵਸਥਾ ਕਿੱਥੇ ਗਈ ਆ? ਕਿ ਲੱਗਦਾ ਨਹੀਂ ਕਾਨੂੰਨ ਕਹਿੰਦਾ ਕਿਤੇ ਜਿਹੜੇ ਨੇ ਬਾਹਰਲੇ ਮੁਲਕਾਂ ਦੇ ਕਾਨੂੰਨ ਹੋਣੇ ਚਾਹੀਦੇ ਨੇ, ਮੁਸਲਮਾਨ ਕੰਟਰੀ ਦੇ ਕਾਨੂੰਨ ਹੋਣੇ ਚਾਹੀਦੇ ਵੀ ਜਿਹੜਾ ਇਸ ਤਰ੍ਹਾਂ ਦੀ ਗਲਤੀ ਕਰਦਾ ਵੱਡੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਫਾਂਸੀ ਦੀ ਮੰਗ ਕੀਤੀ ਜਾ ਰਹੀ ਆ। ਤੁਸੀਂ ਇਹ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ ਵੀ ਕੋਈ ਵਕੀਲ ਜੇਕਰ ਕਰਦਾ, ਕੀ ਲੱਗਦਾ ਵੀ ਵਕੀਲ ਨੂੰ ਇਹਦੇ ਜਿਹੜਾ ਕੇਸ ਲੜਨਾ ਚਾਹੀਦਾ ਕਿ ਨਹੀਂ ਚਾਹੀਦਾ? ਇਨਸਾਨੀਅਤ ਦੇ ਤੌਰ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਪੁਲਿਸ ਸਾਡੀ ਐਸੀ ਪੁਲਿਸ ਹੈ ਜਿਹਨੇ ਅੱਤਵਾਦ ਹੰਢਾਇਆ ਏ। ਅੱਤਵਾਦ ਤੋਂ ਵੱਡਾ ਤੇ ਕੋਈ ਮੇਰੇ ਹਿਸਾਬ ਨਾਲ ਸਾਨੂੰ ਮੁਸ਼ਕਲ ਨਹੀਂ ਸੀ। ਪੰਜਾਬ ਪੁਲਿਸ ਜਿਹੜੀ ਸਾਡੀ ਚੱਲਦੀ ਪਈ ਆ, ਆਏ ਦਿਨ ਤੁਸੀਂ ਦੇਖਦੇ ਹੋ ਐਨਕਾਊਂਟਰ ਹੁੰਦੇ ਆ, ਅਪਰਾਧੀਆਂ ਨੂੰ ਠੋਕਿਆ ਜਾਂਦਾ ਏ। ਸੱਚ ਜਾਂ ਝੂਠ ਜਾਂ ਅਪਰਾਧੀ ਜਾਣਦੇ ਆ ਪੰਜਾਬ ਪੁਲਿਸ। ਫਿਰ ਐਸੇ ਅਪਰਾਧੀ ਜਿਨ੍ਹਾਂ ਨੇ ਸਾਡੀ ਬੱਚੀ ਨੇ ਐਸਾ ਘਿਨੌਣਾ ਕਾਰਜ ਕੀਤਾ, ਕਿਉਂ ਨਹੀਂ ਇਹਨਾਂ ਦਾ ਐਨਕਾਊਂਟਰ ਹੁੰਦਾ? ਪੰਜਾਬ ਪੁਲਿਸ ਚਾਹਵੇ, ਸਾਡੀਆਂ ਸਰਕਾਰਾਂ ਚਾਹਣ ਤੇ ਇੱਕ ਮੱਖੀ ਵੀ ਆਪਣੀ ਮਰਜ਼ੀ ਤੋਂ ਬਗੈਰ ਹਿੱਲ ਨਹੀਂ ਜੋ ਸਕਦੀ। ਕਿਤੇ ਨਾ ਕਿਤੇ ਸਰਕਾਰਾਂ ਦੀ ਢਿੱਲ ਆ, ਪੁਲਿਸ ਪ੍ਰਸ਼ਾਸਨ ਦੀ ਢਿੱਲ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗਾ, ਸਾਡੇ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ, ਤੁਹਾਡੇ ਘਰ ਵੀ ਬੱਚੀਆਂ ਹੋਣਗੀਆਂ, ਬੱਚਿਆਂ ਵਾਲੇ ਦਾ ਧਿਆਨ ਰੱਖੋ। ਜਿਹੜਾ ਕੋਈ ਐਸਾ ਕਾਰਜ ਕਰਦਾ ਵਾ, ਉਹਨੂੰ ਸਜ਼ਾ ਐਸੀ ਦਿਓ ਕਿ ਦੂਸਰੀ ਵਾਰ ਉਹ ਨਾ ਕਰੇ। ਆਏ ਦਿਨ ਐਨਕਾਊਂਟਰ ਦੀਆਂ ਖਬਰਾਂ ਸੁਣਦੇ ਰਹਿੰਦੇ ਆ, ਇਹਨਾਂ ਆਰੋਪੀਆਂ ਦਾ ਐਨਕਾਊਂਟਰ ਕਿਉਂ ਨਹੀਂ ਹੋ ਰਿਹਾ? ਇਹ ਕਿਤੇ ਬਹੁਤ ਵੱਡੇ ਆ ਕਿ ਜਾਂ ਇਹਨਾਂ ਨੂੰ ਕੋਈ ਵੱਡੀ ਸ਼ਹਿ ਆ ਜਿਹਦੇ ਕਰਕੇ ਇਹ ਕੰਮ ਕਰਦੇ ਆ? ਜੇ ਦੂਜੇ ਛੋਟੇ-ਮੋਟੇ ਅਪਰਾਧੀਆਂ ਦਾ ਐਨਕਾਊਂਟਰ ਹੋ ਸਕਦਾ ਤੇ ਐਸੇ ਅਪਰਾਧੀਆਂ ਦਾ ਐਨਕਾਊਂਟਰ ਕਿਉਂ ਨਹੀਂ ਹੋ ਸਕਦਾ? ਸਮਾਜ ਦੇ ਵਿੱਚ ਇੱਕ ਵਧੀਆ ਜਿਹਾ ਮੈਸੇਜ ਦਿਓ ਡੀਜੀਪੀ ਸਾਹਿਬ, ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਨਸਾਫ ਦਿਵੋ। ਪਬਲਿਕ ਤੁਹਾਡੇ ਤੋਂ ਇਨਸਾਫ ਦੀ ਮੰਗ ਕਰਦੀ ਆ, ਕਿਉਂਕਿ ਪੰਜਾਬ ਸਰਕਾਰ ਸਾਡੀ, ਸਾਨੂੰ ਨਹੀਂ ਲੱਗਦਾ ਜਿਨ੍ਹਾਂ ਦਾ ਹਾਲੇ ਤੱਕ ਬਿਆਨ ਨਹੀਂ ਆਇਆ ਬੱਚੀ ਦੇ ਬਾਰੇ, ਬੱਚੀ ਨੂੰ ਮਿਲ ਨਹੀਂ ਗਏ, ਉਹ ਕੋਨਾ ਸਾਨੂੰ ਉਹਨਾਂ ਤੋਂ ਕੋਈ ਇਨਸਾਫ ਮਿਲੇਗਾ। ਪਰ ਸਾਨੂੰ ਪੰਜਾਬ ਪੁਲਿਸ ਤੋਂ ਬਹੁਤ ਆਸ ਆ। ਸਾਡੀ ਪੰਜਾਬ ਪੁਲਿਸ ਬਹੁਤ ਬਹਾਦਰ ਆ, ਜੇ ਉਹ ਚਾਹਵੇ ਤੇ ਸਭ ਕੁਝ ਕਰ ਸਕਦੀ ਆ। ਦੂਸਰੀ ਗੱਲ ਰਹੀ ਵਕੀਲ ਭਾਈਚਾਰੇ ਦੀ, ਵਕੀਲ ਭਾਈਚਾਰੇ ਨੂੰ ਵੀ ਚਾਹੀਦਾ ਏ ਕਿ ਉਹਨਾਂ ਦੇ ਘਰ ਵੀ ਬੱਚੀਆਂ ਵਾ, ਸਿਰਫ ਪੈਸੇ ਨੂੰ ਤਜੱਬੋ ਨਾ ਦਵੋ। ਜੇ ਕੋਈ ਗਲਤ ਆਦਮੀ ਹੈ ਤੇ ਉਹਦਾ ਕੇਸ ਦਾ ਬਹਿਸ਼ਕਾਰ ਕੀਤਾ ਜਾਵੇ। ਮੈਂ ਤੇ ਆਸ ਕਰਦਾ ਪਿਆ ਕਿ ਕਦੋਂ ਮੇਰੇ ਵਕੀਲ ਵੀਰ ਇਹ ਬਿਆਨ ਦੇਣਗੇ ਕਿ ਇਸ ਵਿਅਕਤੀ ਦਾ ਕੇਸ ਕੋਈ ਨਹੀਂ ਲੜੇਗਾ। ਸਾਨੂੰ ਪੈਸੇ ਨਾਲ ਪਿਆਰ ਨਹੀਂ, ਸਾਨੂੰ ਸਮਾਜ ਨਾਲ ਪਿਆਰ ਏ, ਸਾਨੂੰ ਬੱਚਿਆਂ ਨਾਲ ਪਿਆਰ ਏ। ਅਸੀਂ ਹੋ ਸਕਦਾ ਜਲਦੀ ਜਲੰਧਰ ਜਾਈਏ, ਉੱਥੇ ਵਕੀਲ ਭਾਈਚਾਰੇ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਾਂਗੇ ਕਿ ਕਿਰਪਾ ਕਰਕੇ ਇੱਕ ਵਾਰੀ ਤੁਸੀਂ ਅੱਗੇ ਆਓ, ਅੱਗੇ ਆ ਕੇ ਇਨਸਾਨੀਅਤ ਦਾ ਸਬੂਤ ਦਿੰਦੇ ਹੋਏ ਕਹੋ ਕਿ ਜਿਹੜੇ ਐਸੇ ਆਰੋਪੀ ਹੋਣਗੇ ਜਿਹਦਾ, ਕਿਉਂਕਿ ਇੱਕ ਆਰੋਪੀ ਹੁੰਦਾ ਉਹਦਾ ਆਰੋਪ ਕਲੀਅਰ ਕਰਨਾ ਵੀ ਸ਼ਾਇਦ ਇੱਥੇ ਕੋਈ ਗਲਤ ਇਲਜ਼ਾਮ ਲੱਗ ਰਿਹਾ, ਕਿਉਂਕਿ ਐਸੀ ਚੀਜ਼ਾਂ ਦੇ ਵਿੱਚ ਇੱਕ ਦੂਜੇ ਨੂੰ ਬਲੈਕਮੇਲ ਬਹੁਤ ਕੀਤਾ ਜਾਂਦਾ। ਕਈ ਆਰੋਪੀ ਐਸੇ ਹੁੰਦੇ ਵੀ ਉਹ ਕਲੀਅਰ ਨਹੀਂ ਹੁੰਦਾ, ਪਰ ਜਿਹੜਾ ਸਭ ਕੁਝ ਕਲੀਅਰ ਹੋ ਰਿਹਾ, ਜਨਤਾ ਨੇ ਦੇਖ ਲਿਆ, ਐਸੇ ਆਰੋਪੀਆਂ ਦਾ ਤੇ ਵਿਰੋਧ ਬਣਦਾ ਨਾ। ਐਸੇ ਆਰੋਪੀਆਂ ਦਾ ਵਕੀਲ ਭਾਈਚਾਰੇ ਨੂੰ ਚਾਹੀਦਾ ਨਾ ਵੀ ਐਸੇ ਆਰੋਪੀਆਂ ਸਾਥ ਨਾ ਦੇਣ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਕਰਵਾਉਣ ਜੀ।
ਮੈਨੂੰ ਦੱਸੋ ਵੀ ਤੁਹਾਡੇ ਵੱਲੋਂ ਜਿਹੜਾ ਕੱਲ੍ਹ ਕੈਂਡਲ ਮਾਰਚ ਕੱਢਿਆ ਗਿਆ ਵਾ, ਕਿਹੜੀ ਜਗ੍ਹਾ ਸ਼ੁਰੂ ਹੋਇਆ ਸੀ ਤੇ ਕਿਹੜੀ ਜਗ੍ਹਾ ਕੱਢਿਆ ਗਿਆ ਸੀ? ਤੁਹਾਡੇ ਨਾਲ ਕਿਹੜੇ ਕਿਹੜੇ ਸੰਸਥਾ ਵਾਲੇ ਜਾਂ ਕਿਹੜੇ ਕਿਹੜੇ ਸਮਾਜ ਦੇ ਲੋਕ ਸੀ? ਅਸੀਂ ਦੇਖਿਆ ਤੁਹਾਡੇ ਨਾਲ ਸਾਡੀਆਂ ਭੈਣਾਂ ਵਾ, ਮਾਤਾਵਾਂ, ਉਹ ਵੀ ਨਾਲ ਸੀ। ਕਿਹਨਾਂ ਵੱਲੋਂ ਕੱਢਿਆ ਗਿਆ ਸੀ ਇਹ ਜਿਹੜਾ ਕੈਂਡਲ ਮਾਰਚ ਤੇ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਲਾਸਟ ਜਾ ਕੇ ਖਤਮ ਹੋਇਆ?
ਕੱਲ੍ਹ ਬੀਜੇਪੀ ਦੇ ਮੰਡਲ ਪ੍ਰਧਾਨ ਸਾਡੀ ਭੈਣ ਜੀ ਖੰਡ ਵਾਲੇ ਤੋਂ ਇਹ ਸ਼ੁਰੂ ਹੋ ਕੇ ਤੇ ਪੁਰਾਣੀ ਚੁੰਗੀ ਤੱਕ ਇਹ ਕੈਂਡਲ ਮਾਰਚ ਕੱਢਿਆ ਗਿਆ। ਬੀਜੇਪੀ ਦੇ ਆਲਾ ਅਧਿਕਾਰੀ, ਇਲਾਕਾ ਨਿਵਾਸੀ ਤੇ ਬਹੁਤ ਹੀ ਸੱਜਣ ਜਿਹੜੇ ਜਿਨ੍ਹਾਂ ਨੇ ਇਸ ਕੈਂਡਲ ਮਾਰਚ ਦੇ ਵਿੱਚ ਸਾਥ ਦਿੱਤਾ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਾਗਰਤੀ ਆ ਰਹੀ ਆ, ਲੋਕੀ ਜਾਗਰਤ ਕਰਨਾ ਚਾਹੁੰਦੇ ਆ। ਮੋਮਬੱਤੀਆਂ ਜਗਾ ਕੇ ਕੋਈ ਹਨੇਰਾ ਦੂਰ ਨਹੀਂ ਹੋਣਾ, ਪਰ ਮੋਮਬੱਤੀਆਂ ਜਗਾਉਣ ਦਾ ਹਾਲਾਤ ਇਹ ਹੋ ਜਾਂਦੇ ਆ ਕਿ ਅਸੀਂ ਆਸ ਕਰਦੇ ਆ ਕਿ ਜਿਹੜੇ ਸਾਡੇ ਸੁੱਤੇ ਹੋਏ ਲੀਡਰ ਆ, ਸੁੱਤੇ ਹੋਏ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਮੋਮਬੱਤੀਆਂ ਚਾਨਣ ਦਿਖਾਉਂਦੇ ਆ ਕਿ ਸ਼ਾਇਦ ਵੱਡੀਆਂ ਵੱਡੀਆਂ ਲਾਈਟਾਂ ਨਾਲ ਨਹੀਂ ਜਾਗੇ ਤੇ ਕੈਂਡਲ ਮਾਰਚ ਨਾਲ ਹੀ ਤੁਸੀਂ ਜਾਗ ਜਾਓ। ਕੈਂਡਲ ਮਾਰਚ ਕੱਢਣ ਦਾ ਸਾਡਾ ਇੱਕੋ ਕੰਮ ਹੁੰਦਾ ਵਾ, ਸਮਾਜ ਨੂੰ ਜਗਾਉਣਾ, ਆਪਣੇ ਪ੍ਰਸ਼ਾਸਨ ਨੂੰ ਜਗਾਉਣਾ, ਸੁੱਤੀਆਂ ਸਰਕਾਰਾਂ ਨੂੰ ਜਗਾਉਣਾ ਕਿ ਕੈਂਡਲ ਮਾਰਚ ਕੱਢ ਰਹੇ ਹਾਂ, ਆਪਣੀਆਂ ਨੀਂਦਾਂ ਤੋਂ ਜਾਗੋ। ਸਮਾਜ ਚਾਹੁੰਦਾ ਹੈ ਤੁਹਾਨੂੰ ਚੁਣ ਕੇ ਵੱਡੀਆਂ ਵੱਡੀਆਂ ਕੁਰਸੀਆਂ 'ਤੇ ਬਿਠਾਇਆ ਗਿਆ ਹੈ। ਕਿਉਂ ਬਿਠਾਇਆ ਜਾਂਦਾ ਹੈ? ਕਿ ਅਸੀਂ ਸੁੱਖ ਦੀ ਨੀਂਦਰ ਲੈ ਸਕੀਏ, ਅਸੀਂ ਸਹੀ ਰਹਿ ਸਕੀਏ। ਪਰ ਜੇ ਇਹਨਾਂ ਦੇ ਹੁੰਦਿਆਂ ਵੀ ਸਾਡੇ 'ਤੇ ਇਹ ਕਸ਼ਟ ਆਣੇ ਆ, ਸਾਡੇ ਬੱਚਿਆਂ ਦੇ ਕਸ਼ਟ ਆਣੇ ਆ, ਫਿਰ ਸਾਨੂੰ ਰੋਡਾਂ 'ਤੇ ਉਤਰਨਾ ਪੈਂਦਾ ਜੋ, ਸਾਨੂੰ ਕੈਂਡਲ ਮਾਰਚ ਕੱਢਣਾ ਪੈਂਦਾ ਜੋ।
ਅਸੀਂ ਦੇਖਿਆ ਵਿਪਨ ਜੀ, ਕੱਲ੍ਹ ਉਸ ਲੜਕੀ ਦਾ ਭੋਗ ਸੀ, ਅਸੀਂ ਦੇਖਿਆ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ ਹਰ ਕੋਈ ਪਹੁੰਚਿਆ ਜਿਹਦਾ ਕੋਈ ਰਿਸ਼ਤਾ ਨਹੀਂ ਸੀ, ਪਰ ਇਨਸਾਨੀਅਤ ਤੌਰ ਤੇ ਅਸੀਂ ਦੇਖਿਆ ਪੂਰੇ ਪੰਜਾਬ ਦੇ ਲੋਕ ਉੱਥੇ ਪਹੁੰਚੇ ਤੇ ਹਰ ਇੱਕ ਨੇ ਜਾ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਚਾਹੇ ਰਿਸ਼ਤਾ ਸੀ ਕਿਸੇ ਦਾ ਚਾਹੇ ਨਹੀਂ ਸੀ, ਪਰ ਉਹ ਦੁੱਖ ਦੀ ਘੜੀ ਵਿੱਚ ਜਾ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਪਰ ਅਸੀਂ ਦੇਖਿਆ ਵੀ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕੋਈ ਵੱਡਾ ਲੀਡਰ ਨਹੀਂ ਉੱਥੇ ਪਹੁੰਚਿਆ, ਮੁੱਖ ਮੰਤਰੀ ਪੰਜਾਬ ਤੱਕ ਨੇ ਪਰਿਵਾਰ ਦਾ ਸਾਰ ਨਹੀਂ ਲਈ। ਕਿ ਲੱਗਦਾ ਨਹੀਂ ਉੱਥੇ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਲੋੜ ਸੀ ਅਤੇ ਉਸ ਦੋਸ਼ੀ ਦੇ ਖਿਲਾਫ ਕੋਈ ਸਖਤ ਜਿਹੜਾ ਬਿਆਨ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਚਾਹੀਦਾ ਸੀ ਵੀ ਇਸ ਦੇ ਖਿਲਾਫ ਗਾਂਹ ਕੋਈ ਜਿਹੜੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਜਿਹੜੀ ਉਹ ਨਾ ਕਰ ਸਕੇ।
ਰੰਗਲਾ ਪੰਜਾਬ ਦੇ ਸੁਪਨੇ ਦੇਖਣ ਵਾਲੇ ਪੰਜਾਬੀਆਂ ਨੇ ਸੋਚਿਆ ਤੇ ਬਹੁਤ ਕੁਝ ਹੀ ਵੀ ਇੱਕ ਨਵੀਂ ਸਰਕਾਰ ਲਿਆ ਰਹੇ ਹਾਂ, ਪੰਜਾਬ ਨਵੇਂ ਤਰੀਕੇ ਤੋਂ ਸਿਰਜੇਗਾ, ਪਰ ਰੰਗਲੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਗਿਆ ਹੈ। ਰੰਗਲੇ ਪੰਜਾਬ ਨੂੰ ਬੱਚਿਆਂ ਦੇ ਖੂਨ ਦਾ ਰੰਗ ਦਿੱਤਾ ਗਿਆ ਹੈ। ਬੜੀ ਆਸ ਸੀ ਇਸ ਸਰਕਾਰ ਤੋਂ, ਕਿਉਂਕਿ ਲੋਕੀ ਸਾਰੇ ਕਹਿੰਦੇ ਸੀ ਵੀ ਬਾਕੀ ਸਰਕਾਰਾਂ ਅਸੀਂ ਉਹਨਾਂ ਨੂੰ ਦੇਖ ਚੁੱਕੇ ਹਾਂ। ਇੱਕ ਆਸ ਕੀਤੀ ਸੀ ਪੰਜਾਬੀਆਂ ਨੇ ਕਿ ਨਵੇਂ ਚਿਹਰੇ ਲਿਆਵਾਂਗੇ, ਨਵੀਂ ਆਸ ਹੋਏਗੀ, ਪੰਜਾਬ ਦਾ ਵਿਕਾਸ ਹੋਏਗਾ। ਪਰ ਆਏ ਦਿਨ ਲੁੱਟਾਂ, ਆਏ ਦਿਨ ਫਿਰੌਤੀ ਦੀਆਂ ਮੰਗਾਂ, ਆਏ ਦਿਨ ਬੱਚਿਆਂ ਨਾਲ ਰੇਪ, ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਭਗਵੰਤ ਮਾਨ ਸਾਹਿਬ ਲੋਕਾਂ ਨੂੰ ਚੁਟਕਲੇ ਸੁਣਾ ਕੇ, ਲੋਕਾਂ ਨੂੰ ਕਹਾਣੀਆਂ ਸੁਣਾ ਕੇ ਖੁਸ਼ ਕਰੀ ਜਾ ਰਹੇ ਆ, ਪਰ ਇੱਕ ਵਾਰੀ ਵੀ ਉਹਨਾਂ ਦੇ ਮੂੰਹ ਚੋਂ ਜਿਹੜੀ ਬੱਚੀ ਦੀ ਹੱਤਿਆ ਕਰ ਦਿੱਤੀ ਗਈ ਆ, ਨਾ ਹੀ ਉਹਨਾਂ ਦੇ ਮੂੰਹ ਚੋਂ ਕੋਈ ਸ਼ਬਦ ਨਿਕਲੇ ਚਾਰ ਉਸ ਬੱਚੀ ਦੇ ਮਾਪਿਓ ਨੂੰ ਜਾਂ ਉਹਦੇ ਘਰਦਿਆਂ ਨੂੰ ਕੋਈ ਸੰਵੇਦਨਾ ਦਾ ਕੋਈ ਮੈਸੇਜ ਨਹੀਂ ਆਇਆ। ਤੇ ਕੱਲ੍ਹ ਜਦੋਂ ਭੋਗ ਸੀ, ਭੋਗ ਤੇ ਫਰਜ਼ ਬਣਦਾ ਸੀ ਜੇ ਖੁਦ ਨਹੀਂ ਆ ਰਹੇ ਕੋਈ ਆਪਣੇ ਮੰਤਰੀ ਮੰਡਲ ਦੀ ਟੀਮ ਲਗਾ ਦਿੱਤੀ ਜਾਵੇ, ਕਿਉਂਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਦੂਜੇ ਕੰਮ ਵਧੀਆ ਲੱਗਦੇ ਹੋਣ, ਦੂਜੇ ਇਲਾਕਿਆਂ 'ਚ ਪ੍ਰਚਾਰ ਕਰਨਾ ਇਲੈਕਸ਼ਨ ਦਾ, ਵਿਦੇਸ਼ਾਂ ਦੇ ਵਿੱਚ ਵੀ ਜਾ ਸਕਦੇ ਆ, ਦੂਜੇ ਸਟੇਟਾਂ ਦੇ ਵਿੱਚ ਵੀ ਜਾ ਸਕਦੇ ਆ, ਪਰ ਆਪਣੇ ਪੰਜਾਬ ਦੇ ਵਿੱਚ ਜਦੋਂ ਐਸਾ ਮਾਹੌਲ ਬਣਿਆ ਵਾ, ਸ਼ਾਇਦ ਉਹਨਾਂ ਕੋਲ ਟਾਈਮ ਨਾ ਹੋਵੇ, ਪਰ ਉਹਨਾਂ ਦਾ ਫਰਜ਼ ਤੇ ਬਣਦਾ ਸੀ ਕਿ ਦੂਸਰੇ ਮੰਤਰੀ ਦੀ ਡਿਊਟੀ ਲਗਾ ਦਿੱਤੀ ਜਾਂਦੀ। ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਏ ਕਿ ਐਸੇ ਸਟੇਟ ਦੇ ਵਿੱਚ ਰਹਿ ਰਹੇ ਆ ਜਿਸ ਮੁੱਖ ਮੰਤਰੀ ਕੋ ਸਾਡੇ ਬੱਚਿਆਂ ਦੇ ਜਦੋਂ ਨਿਰਮਾਣ ਹੱਤਿਆ ਕਰ ਦਿੱਤੀ ਜਾਂਦੀ ਆ, ਉਹਨਾਂ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਉਹ ਦੋ ਸ਼ਬਦ ਕਹਿ ਸਕਣ। ਬਹੁਤ ਹੀ ਸ਼ਰਮਨਾਕ ਹੈ।
ਵਿਪਨ ਜੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾਊਗਾ, ਤੁਹਾਡੇ ਸੰਗਠਨ ਵੱਲੋਂ ਜਾ ਕੇ ਪਰਿਵਾਰ ਦੇ ਨਾਲ ਮਿਲਿਆ ਜਾਊਗਾ, ਕਿਉਂਕਿ ਬਹੁਤ ਦੁੱਖ ਦੀ ਘੜੀ ਹੈ ਜਿੱਥੇ ਹਰ ਕੋਈ ਜਾ ਰਿਹਾ ਜਿਹਦਾ ਕੋਈ ਰਿਸ਼ਤਾ ਨਹੀਂ ਆ, ਪਰ ਇਨਸਾਨੀ ਤੌਰ ਤੇ ਹਰ ਕੋਈ ਪਹੁੰਚ ਰਿਹਾ। ਤੁਸੀਂ ਜਾ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰੋਗੇ ਤੇ ਉਸ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰੋਗੇ ਤੇ ਖਾਸ ਕਰਕੇ ਉੱਥੋਂ ਦੇ ਵਕੀਲ ਭਾਈਚਾਰੇ ਨੂੰ ਜ਼ਰੂਰ ਜਾ ਕੇ ਮਿਲੋਗੇ, ਉੱਥੋਂ ਦੇ ਪ੍ਰਧਾਨ ਸਾਹਿਬ ਨੂੰ, ਕਿ ਭਾਈ ਕੋਈ ਵੀ ਬੰਦਾ ਉਸ ਬੰਦੇ ਦਾ ਕੇਸ ਨਾ ਲੜੇ ਜਿਹਦੇ ਵਿੱਚ ਇਨਸਾਨੀਅਤ ਹੈਗੀ ਆ। ਜਿਵੇਂ ਤੁਸੀਂ ਗੱਲ ਕੀਤੀ ਆ, ਪੈਸਾ ਤੇ ਸਾਰੀ ਉਮਰ ਕਮਾਉਣਾ, ਪਰ ਇਨਸਾਨੀਅਤ ਜਿਹੜੀ ਆ ਉਹ ਰੱਖਣੀ ਬਹੁਤ ਜ਼ਰੂਰੀ ਆ। ਜਿਵੇਂ ਤੁਸੀਂ ਕਿਹਾ ਵੀ ਵਕੀਲ ਦੇ ਵੀ ਬਾਲ ਬੱਚੇ ਹੋਣਗੇ, ਠੀਕ ਹੈ ਨਾ? ਇਸ ਕਰਕੇ ਵਕੀਲ ਭਾਈਚਾਰੇ ਨੂੰ, ਉਸ ਪਰਿਵਾਰ ਨੂੰ ਜਾ ਕੇ ਕੀ ਕਹਿ ਅਪੀਲ ਕਰੋਗੇ?
ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਵੀ ਐਸੇ ਆਰੋਪੀਆਂ ਦਾ ਸਾਥ ਨਾ ਦਿੱਤਾ ਜਾਏ, ਚਾਹੇ ਵਕੀਲ ਭਾਈਚਾਰਾ ਆ ਗਿਆ, ਚਾਹੇ ਪੁਲਿਸ ਆ ਗਿਆ ਤੇ ਚਾਹੇ ਪ੍ਰਧਾਨ ਆ ਜਾਂਦੇ, ਚਾਹੇ ਦੂਸਰਾ ਕੋਈ ਲੀਡਰ ਆ ਜਾਂਦਾ, ਕਿਉਂਕਿ ਬਾਰ-ਬਾਰ ਦੇਖਣ ਦੇ ਵਿੱਚ ਆਇਆ ਆਰੋਪੀਆਂ ਦੇ ਪਿੱਛੇ ਕੋਈ ਨਾ ਕੋਈ ਪਾਵਰ ਜ਼ਰੂਰ ਹੁੰਦੀ ਆ, ਜਿਹਦੇ ਕਰਕੇ ਆਰੋਪੀ ਬਚ ਨਿਕਲਦੇ ਆ। ਅਸੀਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਨਾ ਚਾਹਾਂਗੇ ਕਿ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਐਸੇ ਆਰੋਪੀਆਂ ਦਾ ਸਾਥ ਨਾ ਹੀ ਦਿੱਤਾ ਜਾਵੇ ਤੇ ਸਹੀ ਆ, ਕਿਉਂਕਿ ਸਮਾਂ ਬਦਲਣ ਲੱਗਿਆ, ਟਾਈਮ ਬਦਲਣ ਲੱਗਿਆ, ਪਤਾ ਨਹੀਂ ਜੋ ਲੱਗਦਾ। ਅੱਜ ਕਸ਼ਟ ਕਿਸੇ ਤੇ ਆ, ਕੱਲ ਤੁਹਾਡੇ ਤੇ ਵੀ ਪੈ ਸਕਦਾ ਜੋ। ਫਿਰ ਲੋਕਾਂ ਤਮਾਸ਼ਾ ਦੇਖਣਾ। ਭਗਵਾਨ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਜੋ ਹੁੰਦੀ, ਭਗਵਾਨ ਤੁਹਾਨੂੰ ਕਿਸ ਸਮੇਂ ਕੀ ਕਰ ਦੇਣਾ ਇਹ ਪਤਾ ਨਹੀਂ ਜੋ। ਪਰ ਹਾਲਾਤ ਐਸੇ ਬਣਾ ਕੇ ਰੱਖੋ ਕਿ ਸਹੀ ਕਰਮ ਕਰੀਏ, ਗਲਤ ਲੋਕਾਂ ਦਾ ਸਾਥ ਨਾ ਦਈਏ। ਤੇ ਅਸੀਂ ਜ਼ਰੂਰ ਜਲਦੀ ਤੋਂ ਜਲਦੀ ਜਲੰਧਰ ਵਿੱਚ ਜਾ ਕੇ ਉਸ ਪਰਿਵਾਰ ਨੂੰ ਵੀ ਮਿਲ ਕੇ ਆਵਾਂਗੇ ਤੇ ਜੋ ਹਾਲਾਤ ਚੱਲਦੇ ਪਏ ਆ, ਜੋ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ, ਕਿਉਂਕਿ ਮੇਰੇ ਜਿਹੜੇ ਉੱਥੇ ਮਿੱਤਰ ਸੀ ਮਿਲ ਕੇ ਆਏ ਆ, ਉਹਨਾਂ ਹੱਲੇ ਵੀ ਦੱਸਿਆ ਕਿ ਉਸ ਪਰਿਵਾਰ ਨੂੰ ਕਈ ਤਰੀਕੇ ਦੇ ਨਾਲ ਟੌਰਚਰ ਕੀਤਾ ਜਾ ਰਿਹਾ ਏ, ਜਿਹੜਾ ਤੁਹਾਨੂੰ ਅਸੀਂ ਕੈਮਰੇ ਸਾਹਮਣੇ ਨਹੀਂ ਦੱਸ ਸਕਦੇ। ਉਸ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਇਨਸਾਫ ਜਲਦੀ ਹੀ ਦਿਵਾਇਆ ਜਾਏਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਹਿੰਦੂ ਸੰਗਠਨ ਦੇ ਨੇਤਾ ਵਿਪਨ ਨਈਅਰ ਜੀ ਤੇ ਇਹਨਾਂ ਦੇ ਵੱਲੋਂ ਅੱਜ ਜਿਹੜਾ ਕਿ ਕੈਂਡਲ ਮਾਰਚ ਕੱਢਿਆ ਗਿਆ ਉਸ ਧੀ ਦੇ ਹੱਕ ਵਿੱਚ ਅਤੇ ਉਸ ਧੀ ਦੀ ਆਤਮਾ ਨੂੰ ਸ਼ਾਂਤੀ ਵਾਸਤੇ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਵਾ ਅਤੇ ਉਸ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਆ ਵੀ ਉਸ ਦੇ ਜਿਹੜੀ ਆ ਫਾਂਸੀ ਹੋਣੀ ਚਾਹੀਦੀ ਆ, ਗਾਂਹ ਤੋਂ ਜਿਹੜੀ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ। ਤੇ ਪੰਜਾਬ ਸਰਕਾਰ ਨੂੰ ਵੀ ਕੜੇ ਹੱਥੀਂ ਕਿਹਾ ਵੀ ਮੁੱਖ ਮੰਤਰੀ ਪੰਜਾਬ ਨੇ ਹਜੇ ਤੱਕ ਕੋਈ ਬਿਆਨ ਨਹੀਂ ਸਾਂਝਾ ਕੀਤਾ ਅਤੇ ਨਾ ਹੀ ਉਸ ਪਰਿਵਾਰ ਦੇ ਨਾਲ ਕੋਈ ਦੁੱਖ ਸਾਂਝਾ ਕੀਤਾ ਵਾ। ਇਸ ਕਰਕੇ ਵਕੀਲ ਭਾਈਚਾਰੇ ਨੂੰ ਅਪੀਲ ਕੀਤੀ ਆ ਵੀ ਕੋਈ ਵੀ ਵਕੀਲ ਭਾਈਚਾਰਾ ਇਸ ਬੰਦੇ ਦਾ ਕੇਸ ਨਾ ਲੜੇ, ਕਿਉਂਕਿ ਇਨਸਾਨੀਅਤ ਤੌਰ ਤੇ ਹਰ ਕਿਸੇ ਦੇ ਧੀਆਂ ਪੁੱਤ ਹੁੰਦੇ ਨੇ। ਇਸ ਕਰਕੇ ਇਸ ਗੱਲ ਨੂੰ ਜ਼ਰੂਰ ਸੋਚ ਲੈਣ ਅਤੇ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਆ।
ਮੈਂ ਸੁਮਨ ਰਾਜਪੂਤ, ਮੈਂ ਅੱਜ ਉਸ ਕੁੜੀ ਦੇ ਇਨਸਾਫ ਦੇ ਲਈ ਅੱਜ ਆਪਾਂ ਸਾਰੇ ਕੈਂਡਲ ਮਾਰਚ ਤੇ ਨਾਲੇ ਉਹਦੀ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਤੇ ਆਪਾਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਹਿਲੇ ਮੈਂ ਸੁਣਿਆ ਸੀ ਕਿ ਪੰਜਾਬ ਇੱਕ ਸੋਨੇ ਦਾ ਚਿੜੀਆ ਵਾ, ਬਟ ਅੱਜ ਮੈਨੂੰ ਲੱਗ ਰਿਹਾ ਜਿੱਥੋਂ ਤੀਕਰ ਹਰ ਦੋ ਮਹੀਨੇ ਤਿੰਨ ਮਹੀਨੇ ਬਾਅਦ, ਪਿੱਛੇ ਵੀ ਆਪਾਂ ਹਫਤਾ ਪਹਿਲੇ ਸੁਣਿਆ ਤਿੰਨ ਸਾਲ ਦੀ ਕੁੜੀ ਦੇ ਨਾਲ ਰੇਪ ਹੋਇਆ, ਉਸ ਤੋਂ ਪਹਿਲੇ ਵੀ ਇੱਕ ਕੁੜੀ ਦੇ ਨਾਲ ਹੋਇਆ ਜਿਹਨੂੰ ਪੱਥਰ ਦੇ ਨਾਲ ਕੁੱਟਮਾਰ ਕਰਕੇ ਤੇ ਉਹਨੂੰ ਸੁੱਟ ਦਿੱਤਾ ਗਿਆ। ਅੱਜ ਇੱਕ ਤੇਰਾਂ ਸਾਲ ਦੀ ਕੁੜੀ ਦੇ ਨਾਲ ਪੈਂਹਠ ਸਾਲ ਦਾ ਬਜ਼ੁਰਗ ਇਨਸਾਨ ਅਸ਼ਲੀਲ ਹਰਕਤ ਕੀਤੀ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਤੇ ਆਪਾਂ ਸੇਫ ਨਹੀਂ ਹੈਗੇ। ਇਹ ਜਦੋਂ ਦਾ ਪੰਜਾਬ ਸਰਕਾਰ ਦੇ ਵਿੱਚ ਇਹ ਆਏ ਆਮ ਪਾਰਟੀ ਦੇ, ਮੈਂ ਕਹਿ ਰਹੀ ਹਾਂ, ਮੈਂ ਸਰੇਆਮ ਕਹਿੰਦੀ ਹਾਂ ਕਿ ਵੀ ਇਹ ਗਲਤ ਹੋ ਰਿਹਾ। ਅੱਜ ਆਪਾਂ ਸੇਫ ਨਹੀਂ ਹੈਗੇ। ਇਹ ਸੋਨੇ ਦਾ ਪਿੰਜਰਾ ਨਹੀਂ, ਲੋਹੇ ਦਾ ਪਿੰਜਰਾ ਬਣ ਚੁੱਕਿਆ ਵਾ।
ਮੈਂ ਇਹੋ ਹੀ ਪ- ਸਰਕਾਰ ਤੋਂ ਮੰਗ ਕਰਦੀ ਹਾਂ, ਕੜੀ ਤੋਂ ਕੜੀ ਸਜ਼ਾ ਉਹਨੂੰ ਮਿਲਣਾ ਹੀ ਚਾਹੀਦੀ ਆ, ਤਾਂ ਕਿ ਅੱਗੇ ਕੋਈ ਹਰਵੀਨ ਜਾਂ ਕੋਈ ਵੀ ਕੁੜੀ ਇਸ ਤਰ੍ਹਾਂ ਦੀ ਮਰੇ ਨਾ, ਮਾਵਾਂ ਦੀ ਧੀਆਂ ਨਾ ਉਜੜੇ, ਕੁੱਖ ਨਾ ਉਜੜੇ ਇਸ ਤਰ੍ਹਾਂ।
ਮੇਰਾ ਨਾਮ ਅਮਿਤ ਰਾਏ ਔਰ ਵਾਰਡ ਨੰਬਰ ਤਿਰਾਸੀ ਤੋਂ ਆ। ਅੱਜ ਜਿਹੜਾ ਅ, ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਹ ਸਾਡੇ ਖੰਡ ਵਾਲੇ ਦੀ ਅਧਿਅਕਸ਼ਾ ਮੰਡਲ ਪ੍ਰਧਾਨ ਸੁਮਨ ਭੈਣ ਜੀ, ਉਹਨਾਂ ਵੱਲੋਂ ਕੱਢਿਆ ਜਾ ਰਿਹਾ। ਔਰ ਉਹਨਾਂ ਦੇ ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਕਿ ਇੱਕ ਸਮਾਜ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਕਰਮ ਹੋ ਰਹੇ ਆ, ਕਦੀ ਕਹਿੰਦੇ ਜੀ ਪ੍ਰਵਾਸੀਆਂ ਨੇ ਕਰਤਾ, ਉਹਨਾਂ ਨੇ ਕਰਤਾ। ਪਹਿਲੀ ਗੱਲ ਤੇ ਜਿਵੇਂ ਕੁਮਾਰ ਜੀ ਨੇ ਦੱਸਿਆ ਕਿ ਸਰਕਾਰ ਜਿਹੜੀ ਫੇਲੀਅਰ ਹੋ ਚੁੱਕੀ ਹੈ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਉਹ ਖਰਾਬ ਹੋ ਚੁੱਕੀ ਹੈ। ਜਿਹਦੀ ਧੀ ਉਹਦੀ ਧੀ, ਆਪਣੇ ਬੱਚਿਆਂ ਦੀ ਸਾਨੂੰ ਧੀਆਂ ਪੁੱਤਾਂ ਦੀ ਰੱਖਿਆ ਸਾਨੂੰ ਆਪ ਹੀ ਕਰਨੀ ਪੈਣੀ ਹੈ। ਇਹਨਾਂ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਕੋਈ ਵੀ ਆਉਂਦੀ ਹੈ, ਵੇਖੋ ਜਿਹਦਾ ਬੱਚਾ ਬੱਚਾ ਉਹਦਾ ਹੀ ਹੈ। ਅਸੀਂ ਜੋ ਚੀਜ਼ ਇਹ ਅੱਜ ਆਪਣਾ ਕੈਂਡਲ ਮਾਰਚ ਕੱਢਿਆ, ਮੈਸੇਜ ਇਹੋ ਦੇਣਾ ਕਿ ਬੱਚਾ ਜਿਹੜਾ ਕਿਸੇ ਦਾ ਵੀ ਹੈ, ਹੁਣ ਜਿਹੜੀ ਧੀ ਹੈ ਸਾਡੇ ਹਿੰਦੁਸਤਾਨ ਦੀ ਧੀ ਹੈ, ਸਾਡੀ ਧੀ ਹੈ, ਜਿਹਨੇ ਵੀ ਇਹ ਗਲਤ ਕਰਮ ਕੀਤਾ, ਸਾਡੇ ਸਮਾਜ ਨੂੰ ਉਹਦੇ ਨਾਲ ਰੋਟੀ ਬੇਟੀ ਦਾ ਰਿਸ਼ਤਾ ਹੀ ਖਤਮ ਕਰ ਦੇਣਾ ਚਾਹੀਦਾ। ਮੈਂ ਤੇ ਇਹ ਕਹਾਂਗਾ। ਬਾਕੀ ਤੁਸੀਂ ਪੱਤਰਕਾਰ ਭਾਈਚਾਰਾ ਵੀ ਸੂਝਵਾਨ ਹੋ ਜਾਂ ਜਿੰਨੀ ਵੀ ਜਨਤਾ ਸਾਨੂੰ ਸੁਣ ਰਹੀ ਹੈ ਤੁਹਾਡੇ ਮਾਧਿਅਮ ਰਾਹੀਂ, ਮੈਂ ਤੇ ਇਹੋ ਕਹਾਂਗਾ ਕਿ ਇਸ ਬੰਦੇ ਨੂੰ ਫਾਂਸੀ ਦਿੱਤੀ ਜਾਵੇ ਔਰ ਇਹਦੇ ਪਰਿਵਾਰ ਨਾਲ ਬਾਈਕਾਟ ਕੀਤਾ ਜਾਵੇ।
ਠੀਕ ਠੀਕ ਹੈ।
ਧੰਨਵਾਦ।
ਬਹੁਤ ਹੀ ਦੁਖਿਤ ਘਟਨਾ ਜਿਹੜੀ ਜਲੰਧਰ ਵੈਸਟ 'ਚ ਸਾਡੀ ਧੀ, ਪੰਜਾਬ ਦੀ ਧੀ ਦੇ ਨਾਲ ਇੱਕ ਦੁਸ਼ਕਰਮ ਕੀਤਾ ਗਿਆ ਤੇ ਨਾਲ ਉਹਦੀ ਨਿਰਮਲ ਹੱਤਿਆ ਕੀਤੀ ਗਈ। ਉਸੇ ਹੀ ਸਬੰਧ 'ਚ ਅੱਜ ਸਾਡੇ ਮੰਡਲ ਅਧਿਅਕਸ਼ ਜਿਹੜੀ ਸੁਮਨ ਪ੍ਰਧਾਨ ਜੀ ਹੈ, ਉਹਨਾਂ ਦੀ ਅਗਵਾਈ 'ਚ ਹੇਠਾਂ ਅਸੀਂ ਅੱਜ ਕੈਂਡਲ ਮਾਰਚ ਉਸ ਧੀ ਨੂੰ ਸ਼ਰਧਾਂਜਲੀ ਦੇਣ ਜਾ ਰਹੇ ਤੇ ਇਹ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਉਸ ਧੀ ਨੂੰ, ਉਸ ਪਰਿਵਾਰ ਨੂੰ ਨਿਆਂ ਮਿਲੇ, ਉਸ ਇਨਸਾਨ ਨੂੰ ਉਹ ਕੜੀ ਦੀ ਕੜੀ ਸਜ਼ਾ ਮਿਲੇ ਤੇ ਅਸੀਂ ਸਾਰੇ ਮਿਲ ਕੇ ਅੱਜ ਉਸ ਧੀ ਨੂੰ ਯਾਦ ਕਰਦੇ ਪਏ ਹਾਂ ਤੇ ਇਹੀ ਸਾਡੀ ਮੰਗ ਹੈ ਕਿ ਉਹਨੂੰ ਫਾਂਸੀ ਦੀ ਸਜ਼ਾ ਮਿਲੇ। ਜਿਸ ਇਨਸਾਨ ਨੇ ਉਹਦੇ ਨਾਲ ਇਹ ਦੁਸ਼ਕਰਮ ਕੀਤਾ, ਉਹਦੀ ਹੱਤਿਆ ਕੀਤੀ, ਤੇ ਉਹਨੂੰ ਫਾਂਸੀ ਦੀ ਸਜ਼ਾ ਮਿਲੇ। ਇਹੀ ਸਾਡੀ ਅੱਜ ਮੰਗ ਹੈ, ਅਸੀਂ ਉਹਨੂੰ ਯਾਦ ਕਰਦੇ ਹਾਂ।
ਇਸ ਤੋਂ ਇਸ ਤੋਂ ਪਹਿਲਾਂ ਵੀ ਜਿਹੜਾ ਮਾਮਲਾ ਆਇਆ ਹੁਸ਼ਿਆਰਪੁਰ 'ਚ ਵੇਖਣ ਨੂੰ ਆਇਆ ਸੀ, ਕਿ ਲੱਗਦਾ ਨਹੀਂ ਹੈ ਕਿ ਅ, ਸਜ਼ਾ ਜਿਹੜੀ ਆ ਫਾਂਸੀ ਹੋਣੀ ਚਾਹੀਦੀ ਆ, ਅਜਿਹੇ ਜਾਂ ਮੌਕੇ ਤੇ ਗੋਲੀ ਮਾਰ ਕੇ ਖਤਮ ਕਰ ਦੇਣਾ ਚਾਹੀਦਾ ਵਾ?
ਬਿਲ ਬਿਲਕੁਲ ਫਾਂਸੀ ਹੋਣੀ ਚਾਹੀਦੀ ਹੈ। ਲੋਕਾਂ ਨੇ ਪ੍ਰਯਾਸ ਵੀ ਕੀਤਾ ਸੀ ਕਿ
ਤੇ ਪਾ ਗਏ ਸਾਰਾ ਦੇ।
ਉਹਨੂੰ ਉਸੀ ਵੇਲੇ ਹੀ ਸਾਰੇ ਮਿਲ ਕੇ ਉਹਨੂੰ ਕਰਦੇ, ਪਰ ਪ੍ਰਸ਼ਾਸਨ ਨੇ ਉਹਨੂੰ ਬਚਾ ਲਿਆ। ਹਰ ਕਾਨੂੰਨ ਵਿਵਸਥਾ ਜਿਹੜੀ ਪੰਜਾਬ 'ਚ ਇਸ ਵਕਤ ਹੈ, ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਗਿਆ। ਜਿਵੇਂ ਦੇਖਿਆ ਜਾਏ ਕਿ ਪੰਜਾਬ ਪੁਲਿਸ ਨੇ ਹੀ ਪਹਿਲੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਵੀ ਉਹਨੂੰ ਬਚਾਇਆ, ਤੇ ਸਾਨੂੰ ਪੂਰਾ ਸਾਰਿਆਂ ਨੂੰ ਲੱਗਦਾ ਕਿ ਪੰਜਾਬ ਪੁਲਿਸ ਇਹਦੇ ਵਿੱਚ ਨਾਲ ਰਲੀ ਹੋਣੀ ਜਾਂ ਜਿਹੜਾ ਏਐਸਆਈ ਸੀ ਉਹ ਰਲਿਆ ਹੋਣਾ। ਤੇ ਅਸੀਂ ਸੀਬੀਆਈ ਜਾਂਚ ਜਾਂ ਵੱਧ ਤੋਂ ਵੱਧ ਜਿਹੜੀ ਵੀ ਜਾਂਚ ਨਿਸ਼ਪਕਸ਼ ਹੋਣੀ ਚਾਹੀਦੀ ਹੈ ਤੇ ਉਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।